ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸ਼ਾਮ ਦੇ ਵੇਲੇ ਤੁਹਾਨੂੰ ਸਕਰੀਨ ਤੇ ਦਿਸ ਹੀ ਗਿਆ ਹੋਣਾ ਹਨਾ, ਤੁਸੀਂ ਚੈੱਕ ਕਰ ਲਓ ਵੀ ਮੱਛਰ ਦਾ ਤੇ ਲੰਪੀ ਸਕਿਨ ਤਾਂ ਕਿੱਥੇ ਵੜ ਜੂ, ਮੈਨੂੰ ਐਂ ਲੱਗਦਾ ਵੀ ਥਾਂ ਹੀ ਨਹੀਂ ਹੈਗਾ ਬਿਮਾਰੀ ਨੂੰ ਵੜਨ ਨੂੰ। ਇੱਧਰ ਦੇਖੋ, ਪ੍ਰਬੰਧ ਬਾਹਲਾ ਤਕੜਾ ਕਰਿਆ ਪਿਆ, ਦੇਖ ਲਓ ਵੀ ਜਮਾ ਸਿਰਾ ਹੀ ਕਰਿਆ ਪਿਆ। ਹੁਣ ਤੁਸੀਂ ਇਹ ਦੇਖ ਲਓ ਵੀ ਇੱਧਰ ਪਸ਼ੂ ਦੇਖ ਲਓ, ਬੱਲਬ ਦੇਖ ਲਓ ਤੇ ਧੂਏ ਵਾਲਾ ਗਰਦਾ ਗੋਰ ਕਰਤਾ ਪਤੰਦਰ ਨੇ। ਇੱਥੇ ਬਿਮਾਰੀ ਯਾਰ ਮੈਨੂੰ ਤਾਂ ਲੱਗਦਾ ਨਹੀਂ ਵੀ ਖੜ ਜੂਗੀ ਬਿਮਾਰੀ, ਕਿਤੇ ਨੇੜੇ ਤੇੜੇ ਵੀ ਨਹੀਂ ਆਉਣੀ। ਇੱਧਰ ਬੱਛੀ ਹੈ, ਗਾਂ ਗਈ ਹਨਾ, ਚਾਰ ਕੁ ਪਸ਼ੂ ਨੇ ਤੇ ਕਿਸਾਨ ਭਰਾ ਨੇ ਜਮਾ ਗਰਦਾ ਗੋਰ ਕਰਤਾ। ਆਹ ਦੇਖ ਲਓ ਤੁਸੀਂ ਧੂਈ ਵਾਲਾ ਕੰਮ ਸਿਸਟਮ, ਪੂਰੀ ਖੁੱਲ੍ਹ ਕੇ ਧੂਈ ਪਾਈ ਹੋਈ ਹੈਗੀ ਤੇ ਵੈਸੇ ਹਾਨੀਕਾਰਕ ਵੀ ਹੈਗੀ, ਜਾਂ ਧੂੰਆਂ ਥੋੜਾ ਜਿਹਾ ਜ਼ਿਆਦਾ ਹੋਇਆ ਪਿਆ ਹੈਗਾ। ਤੁਸੀਂ ਦੱਸਿਓ ਹਨਾ, ਕਮੈਂਟਾਂ 'ਚ ਰਾਏ ਕਰਕੇ ਦੱਸਿਓ ਵੀ ਕਿਵੇਂ ਲੱਗਦਾ ਸਿਸਟਮ ਇਹ। ਬਾਈ ਦੀ ਰਾਏ, ਜਿਹੜਾ ਧੂਈ ਪਾਈ ਹੈ, ਧੂਈ ਪਾਉਣ ਦਾ ਤਰੀਕਾ ਜਿਹੜਾ ਸਹੀ ਹੈ ਕਿ ਗਲਤ ਹੈ। ਇੱਧਰ ਐਂ ਤਾਂ ਧੂਈ ਦੇ ਕੋਲੇ ਹੈ ਨਾ ਜਿਹੜਾ ਪੱਖਾ ਵੀ ਜੁਗਾੜਮੈਂਟ ਪੂਰਾ ਕੀਤਾ ਹੋਇਆ, ਦਿਖਾਉਣਾ ਤੁਹਾਨੂੰ ਪੱਖਾ, ਜਿਹੜਾ ਪੱਖਾ ਕਰਿਆ ਹੈ ਨਾ ਉਹ ਦੇਖੋ। ਇੱਧਰ ਧੂਈ ਪਾਈ ਹੈ ਤੇ ਪੱਖਾ ਉਹ ਖਿੱਚਦਾ ਹੈ ਨਾ ਧੂਈ ਨੂੰ, ਤੇ ਸਿਸਟਮ ਪੂਰਾ ਸੈੱਟ ਲਾਤਾ ਜਮਾ ਪੱਖੇ ਵਾਲਾ ਵੀ। ਤੇ ਉਹ ਚੱਕ ਚੱਕ ਕੇ ਦੇਖ ਲਓ ਹੁਣ ਤੁਸੀਂ ਕਿਵੇਂ ਮਾਰਦਾ ਇੱਧਰ। ਹੁਣ ਸਹੀ ਆ ਜਾਂ ਗਲਤ ਇਹ ਤੁਸੀਂ ਦੱਸੋਗੇ। ਇਹ ਇਧਰੋਂ ਦਿਖਾਉਣੇ ਆ ਹੁਣ ਤੁਸੀਂ। ਠੀਕ ਹੈ ਜੀ, ਦੱਸਿਓ ਜਰੂਰ, ਧੰਨਵਾਦ। ਵੀਡੀਓ ਨੂੰ ਵੀ ਸ਼ੇਅਰ ਜਰੂਰ ਕਰਿਓ।